ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਏ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭੁੱਲੇ ਭਟਕੇ ਫਿਰਦੇ ਨੇ, ਜੋ ਠੋਕਰ ਖਾ ਖਾ ਗਿਰਦੇ ਨੇ, ਜੋ ਭੁੱਲੇ ਭਟਕੇ ਫਿਰਦੇ ਨੇ, ਜੋ ਠੋਕਰ ਖਾ ਖਾ ਗਿਰਦੇ ਨੇ, ਉਹਨਾਂ ਰਾਹਾਂ ਦੇ ਹਟਾਉਂਦਾ ਓ ਰੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਤੇ ਟੁੱਟਿਆਂ ਨੂੰ ਰੱਬ ਨਾਲ ਜੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ। ਭਲੇ ਲੋਕੀ ਦੁਨੀਆ ਆ ਕੇ ਕੀ ਕਰਦੇ ਨੇ, ਭੁੱਲੇ ਲੋਕੀ ਦੁਨੀਆ ਤੇ ਆ ਕੇ ਕੀ ਕਰਨਾ, ਕੀ ਕਰਦੇ ਨੇ। ਮੋਹ ਮਾਇਆ ਵਾਲੇ ਆ ਕੇ ਘੜੇ ਰੈਣ ਭਰਦੇ ਨੇ, ਮੋਹ ਮਾਇਆ ਵਾਲੇ ਆ ਕੇ ਘੜੇ ਰੈਣ ਭਰਦੇ ਨੇ। ਉਹ ਤੇ ਰੱਬ ਦੇ ਨਾਮ ਨਾਲ ਜੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਤੇ ਟੁੱਟਿਆਂ ਨੂੰ ਰੱਬ ਨਾਲ ਜੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ। ਧਰਤੀ ਤੇ ਅੱਜ ਗੁਰੂ ਰਵਿਦਾਸ ਆਇਆ ਏ, ਧਰਤੀ ਤੇ ਅੱਜ ਗੁਰੂ ਰਵਿਦਾਸ ਆਇਆ ਏ। ਨਫ਼ਰਤ ਨੂੰ ਛੱਡ ਦੀਵਾ ਪਿਆਰ ਦਾ ਜਗਾਇਆ ਏ। ਊਚ ਨੀਚ ਦੀ ਦੀਵਾਰਾਂ ਨੂੰ ਤੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਤੇ ਟੁੱਟਿਆਂ ਨੂੰ ਰੱਬ ਨਾਲ ਜੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ। ਮਾਰ ਚੌਂਕੜੀ ਕੁੱਲੀ ਦੇ ਵਿੱਚ ਵੰਡਦਾ ਸਗਾਤਾਂ ਏ। ਮਾਰ ਚੌਂਕੜੀ ਕੁੱਲੀ ਦੇ ਵਿੱਚ ਵੰਡਦਾ ਸਗਾਤਾਂ ਏ। ਆਉਂਦੇ ਜਾਂਦੇ ਰਾਹੀਆਂ ਨੂੰ ਵੰਡੇ ਨਾਮ ਦੀਆਂ ਦਾਤਾਂ ਏ। ਆਉਂਦੇ ਜਾਂਦੇ ਰਾਹੀਆਂ ਨੂੰ ਵੰਡੇ ਨਾਮ ਦੀਆਂ ਦਾਤਾਂ ਏ। ਰਵਿਦਾਸ ਗੁਰੂ ਨੂੰ ਸਭ ਲੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਤੇ ਟੁੱਟਿਆਂ ਨੂੰ ਰੱਬ ਨਾਲ ਜੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਤੇ ਟੁੱਟਿਆਂ ਨੂੰ ਰੱਬ ਨਾਲ ਜੋੜੇ। ਜੀ ਲੋਕੀ ਕਹਿੰਦੇ ਜੋੜੇ ਗੰਢਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।